Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਹਰਗੋਬਿੰਦ ਨਗਰ ਦੇ ਇਲਾਕੇ ਦੇ ਵਿੱਚ ਉਸ ਵੇਲੇ ਸਨਸਨੀ ਦਾ ਮਾਹੌਲ ਪੈਦਾ ਹੋ ਜਾਂਦਾ ਜਿਸ ਵੇਲੇ ਇੱਕ ਮਕਾਨ ਦੇ ਵਿੱਚ ਆਸ-ਪਾਸ ਦੇ ਗੁਆਂਢੀਆਂ ਨੂੰ ਜਿਹੜਾ ਕੀ ਹੈ ਡੈੱਡ ਬੋਡੀ ਬਰਾਮਦ ਹੁੰਦੀ ਹੈ। ਡੈੱਡ ਬੋਡੀ ਕਿਸ ਤਰ੍ਹਾਂ ਬਰਾਮਦ ਹੁੰਦੀ ਹੈ? ਤਾਂ ਇੱਕ ਰੂਮ ਦੇ ਵਿੱਚ ਜਿਹੜਾ ਕਿ ਇੱਕ ਵਿਹੜਾ ਹੁੰਦਾ ਵੈ ਮਕਾਨ ਦੇ ਵਿੱਚ, ਵਿਹੜੇ ਦੇ ਵਿੱਚ ਇੱਕ ਰੂਮ ਹੁੰਦਾ, ਉਹਦੇ ਵਿੱਚ ਜਿਹੜੀ ਹੈ ਡੈੱਡ ਬੋਡੀ ਪਈ ਹੁੰਦੀ ਹੈ ਤੇ ਉਸ ਤੋਂ ਜਿਹੜੀ ਸਮੈਲ ਆਉਂਦੀ ਹੈ ਤੇ ਉਸ ਵੇਲੇ ਜਦੋਂ ਮਹੱਲੇ ਵਾਲੇ ਉਸ ਨੂੰ ਕਮਰੇ ਨੂੰ ਖੋਲ੍ਹਦੇ ਨੇ ਤੇ ਉੱਥੇ ਜਿਹੜੀ ਕੀ ਹੈ ਡੈੱਡ ਬੋਡੀ ਜਿਹੜੀ ਹੈ ਬਰਾਮਦ ਹੁੰਦੀ ਹੈ ਤੇ ਉਸ ਵੇਲੇ ਮਾਲਕ ਮਕਾਨ ਨੂੰ ਜਿਹੜੀ ਕੀ ਹੈ ਇਤਲਾਹ ਦਿੱਤੀ ਜਾਂਦੀ ਹੈ। ਇਤਲਾਹ ਤੋਂ ਬਾਅਦ ਮਾਲਕ ਮਕਾਨ ਮੌਕੇ ਤੇ ਪਹੁੰਚਦਾ ਤੇ ਮਾਲਕ ਮਕਾਨ ਨੇ ਮੌਕੇ ਤੇ ਫਟਾਫਟ ਜਿਹੜਾ ਕੀ ਹੈ ਪੁਲਿਸ ਨੂੰ ਇਤਲਾਹ ਦਿੰਦਾ ਤੇ ਪੁਲਿਸ ਜਿਹੜੀ ਕੀ ਹੈ ਵੈਰੀਫਿਕੇਸ਼ਨ ਕਰਦੀ ਹੈ ਇਸ ਡੈੱਡ ਬੋਡੀ ਦੀ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਫੋਰੈਂਸਿਕ ਲੈਬ ਦੀ ਟੀਮ ਜਿਹੜੀ ਇੱਥੇ ਮੌਕੇ ਤੇ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਕੀ ਹੈ ਜਾਂਚ ਸ਼ੁਰੂ ਹੁੰਦੀ ਹੈ। ਜਾਂਚ ਸ਼ੁਰੂ ਹੋਣ ਤੋਂ ਬਾਅਦ ਜਿਹੜਾ ਕੀ ਹੈ ਡੈੱਡ ਬੋਡੀ ਦਾ ਨਾਮ ਤੇ ਅਤਾ ਪਤਾ ਦੱਸਿਆ ਜਾਂਦਾ ਹੈ। ਡੈੱਡ ਬੋਡੀ ਦਾ ਨਾਮ ਜਿਹੜਾ ਮ੍ਰਿਤਕ ਮਰਿਆ ਹੋਇਆ ਹੈ ਯੁਵਕ, ਉਸ ਦੀ ਪਹਿਚਾਣ ਜਿਹੜੀ ਕੀ ਹੈ ਪੱਪੂ ਦੇ ਨਾਂ ਤੋਂ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਉਹ ਡਰਾਈਵਰੀ ਦਾ ਕੰਮ ਕਰਦਾ ਸੀ ਤੇ ਕੁਛ ਹੀ ਘੰਟੇ ਪਹਿਲਾਂ ਜਿਹੜਾ ਕੀ ਹੈ ਮਿਲਿਆ ਸੀਗਾ ਤੇ ਸ਼ਰਾਬ ਦੀ ਨਸ਼ੇ ਦੇ ਧੁੱਤ ਦੇ ਵਿੱਚ ਉਸ ਦੀ ਜਿਹੜੀ ਹੈ ਮੌਤ ਹੋਈ ਹੈ ਤੇ ਉਸ ਨੂੰ ਜਿਹੜੇ ਕਿ ਉਹਦੇ ਬੋਡੀ ਤੇ ਨਿਸ਼ਾਨ ਜਿਹੜੇ ਇੰਨੇ ਕੁ ਜ਼ਿਆਦਾ ਹੋਏ ਪਏ ਨੇ, ਉਹ ਦੱਸਿਆ ਜਾ ਰਿਹਾ ਪੁਲਿਸ ਮੁਲਾਜ਼ਮਾਂ ਵੱਲੋਂ ਕਿ ਚੂਹੇ ਦੇ ਜਿਹੜੇ ਕੀ ਹੈ ਚੂਹਾ ਨੇ ਜਿਹੜਾ ਕੀ ਹੈ ਵੱਢ ਵੱਢ ਕੇ ਉਹਨੂੰ ਖਾ ਲਿੱਤਾ ਗਿਆ ਹੈ। ਇੰਨੀ ਕੀ ਬੁਰੀ ਤਰ੍ਹਾਂ ਬੇਰਹਿਮੀ ਦੇ ਨਾਲ ਜਿਹੜਾ ਖਾ ਲਿੱਤਾ ਗਿਆ, ਉਹਦਾ ਚਿਹਰਾ ਵੀ ਜਿਹੜਾ ਕੀ ਹੈ ਪਹਿਚਾਣ ਦੇ ਵਿੱਚ ਨਹੀਂ ਆ ਰਿਹਾ। ਹਜੇ ਥਾਣਾ ਨੰਬਰ ਡਿਵੀਜ਼ਨ 3 ਦੀ ਅਧੀਨ ਪੁਲਿਸ ਨੇ ਜਾਣਕਾਰੀ ਜਿਹੜੀ ਕੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਫੋਰਨ ਲੈਬ ਦੀ ਟੀਮ ਨੇ ਜਿਹੜੀ ਕੀ ਹੈ ਇਸ ਦੇ ਬਾਰੇ ਜਿਹੜੀ ਜਾਣਕਾਰੀ ਜਿਹੜੀ ਹੈ ਫੌਰਨ ਜਦੋਂ ਰਿਪੋਰਟ ਆਏਗੀ ਉਦੋਂ ਹੀ ਜਿਹੜਾ ਕਿ ਪਤਾ ਲੱਗੇਗਾ ਕਿ ਇਹ ਜਿਹੜੀ ਹੈ ਤੇ ਹੁਣ ਪੋਸਟਮਾਰਟਮ ਦੇ ਲਈ ਬੋਡੀ ਜਿਹੜੀ ਅੰਦਰ ਰੱਖ ਦਿੱਤੀ ਗਈ ਹੈ ਸਿਵਲ ਹਸਪਤਾਲ ਦੇ ਵਿੱਚ ਤੇ ਹੁਣ ਦੇਖਣਾ ਇਹ ਹੋਏਗਾ ਕਿ ਮੌਤ ਜਿਹੜੀ ਹੈ ਕਿੱਦਾਂ ਹੋਈ ਹੈ, ਸ਼ਰਾਬ ਦੇ ਨਸ਼ੇ ਕਰਕੇ ਹੋਈ ਹੈ ਜਾਂ ਕੋਈ ਬਿਮਾਰੀ ਕਰਕੇ ਹੋਈ ਹੈ ਜਾਂ ਇੱਕਦਮ ਕੋਈ ਵੀ ਅਚਾਨਕ ਜਿਹੜੀ ਕਿ ਸਾਇਲੈਂਟ ਅਟੈਕ ਵਗੈਰਾ ਕੁਝ ਵੀ ਕਰਕੇ ਹੋਇਆ, ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਹੀ ਚੱਲੇਗਾ।
ਮੇਰਾ ਹਰਸਿਮਰ ਚੱਡਾ।
ਭਾਜੀ, ਇਹ ਕਿਹੜੇ ਏਰੀਆ ਦੀ ਘਟਨਾ, ਕੀ ਘਟਨਾ ਹੈਗੀ ਹੈ?
ਇਹ ਨਿਊ ਹਰਗੋਬਿੰਦ ਨਗਰ ਦੀ ਹੈ।
ਤੇ ਕੀ ਹੋਇਆ ਸੀਗਾ?
ਇਹ ਸ਼ਰਾਬ ਪੀ ਕੇ, ਜੋ ਮੈਨੂੰ ਪਤਾ ਚੱਲਿਆ, ਫੋਨ ਆਇਆ ਸੀ, ਸ਼ਰਾਬ ਪੀ ਕੇ ਮਰਿਆ ਪਿਆ ਸੀ। ਅਸੀਂ ਪੁਲਿਸ ਨੂੰ ਇਨਫੋਰਮ ਕਰਤਾ, ਉਹਨਾਂ ਨੇ ਆ ਕੇ ਆਪਣੀ ਜਾਂਚ ਕਰਤੀ।
ਤੁਹਾਨੂੰ ਇਲਾਕੇ ਦੇ ਲੋਕਾਂ ਨੇ ਦੱਸਿਆ?
ਨਹੀਂ, ਜਿਹੜੇ ਉੱਥੇ ਹੋਰ ਕਿਰਾਏਦਾਰ ਰਹਿੰਦੇ ਉਹਨਾਂ ਦਾ ਫੋਨ ਆਇਆ ਸੀ।
ਅੱਛਾ, ਜਦੋਂ ਮਤਲਬ ਕਿ ਕਮਰੇ 'ਚ ਬਦਬੂ ਵਗੈਰਾ ਆਉਣ ਲੱਗੀ ਹੋਣੀ ਆ ਤੇ ਇਹਦਾ
ਹਾਂ। ਨਹੀਂ, ਉਹਨਾਂ ਨੇ ਕਮਰਾ ਖੋਲ ਕੇ ਦੇਖਿਆ, ਥੋੜੀ ਬਦਬੂ ਜੀ, ਉਹਨਾਂ ਨੇ ਮੈਨੂੰ ਦੱਸਤਾ, ਮੈਂ ਪੁਲਿਸ ਵਾਲਿਆਂ ਨੂੰ ਦੱਸਤਾ।
ਤੇ ਪਤਾ ਚੱਲਿਆ ਕਹਿੰਦਾ ਵੀ ਜਿਵੇਂ ਕਿ ਕਈ ਪਾਸੇ ਦੀ ਉਹ ਕੱਟਿਆ ਵੱਢਿਆ ਜਿਹਾ ਹੋਇਆ ਵਾ ਲੱਗਦਾ ਵੀ ਜਿਵੇਂ ਕਿ ਉਹਦਾ ਫੋਰੈਂਸਿਕ ਟੀਮ ਆਈ ਸੀਗੀ ਉੱਥੇ, ਚੈੱਕ ਕਰਕੇ ਗਈ?
ਉਸ ਬਾਰੇ ਮੈਨੂੰ ਨਹੀਂ ਇਲਮ, ਇਹ ਪੁਲਿਸ ਵਾਲਿਆਂ ਨੂੰ ਇਲਮ ਹੈ, ਉਹਨਾਂ ਨੂੰ ਪੁੱਛ ਲਓ। ਹਾਂ, ਉਹ ਕਰ ਗਏ ਆਪਣੀ ਤਫਤੀਸ਼।
ਭਾਈ, ਕਿੰਨੇ ਸਾਲ ਤੋਂ ਰਹਿ ਰਹੇ ਤੁਹਾਡੇ ਕੋਲ?
ਇਹ 2 ਕੁ ਮਹੀਨਿਆਂ ਤੋਂ ਰਹਿ ਰਿਹਾ ਜੀ ਆਪਣੇ ਕੋਲ।
ਦੋ ਕੁ ਮਹੀਨਿਆਂ ਤੋਂ।
ਵੈਰੀਫਿਕੇਸ਼ਨ ਹੈਗੀ ਹੈ?
ਹੈਗੀ, ਆਪਣੇ ਕੋਲ ਆਧਾਰ ਕਾਰਡ ਵਗੈਰਾ ਸਭ ਕੁਝ ਸੀਗਾ ਉਹਦਾ।
ਪ੍ਰਵਾਸੀ ਸੀਗਾ ਸਰ?
ਅਸੀਂ ਪੁਲਿਸ ਨੂੰ ਦੇ ਦਿੱਤਾ, ਹਾਂਜੀ।
ਤੇ ਕੰਮ ਕੀ ਕਰਦਾ ਸੀਗਾ ਇਹ?
ਇਹ ਮੈਨੂੰ ਨਹੀਂ ਪਤਾ ਕੀ ਕੰਮ ਕਰਦਾ ਸੀਗਾ।
ਤੇ ਉਮਰ ਕਿੰਨੀ ਕੀ ਸੀ ਇਹਦੀ ਭਾਈ?
ਇਹਦੀ 54 53 ਸਾਲ ਦੀ ਉਮਰ ਸੀ।
ਘਰਦਿਆਂ ਨੂੰ ਇਨਫੋਰਮੇਸ਼ਨ ਦੇ
ਇਕੱਲਾ ਰਹਿੰਦਾ ਸੀ ਜਾਂ ਕੀ?
ਇਹ ਇਕੱਲਾ ਰਹਿੰਦਾ, ਦੇਤੀ ਇਹਦੇ ਘਰੇ ਇਨਫੋਰਮੇਸ਼ਨ ਦੇਤੀ।
ਠੀਕ।
ਠੀਕ ਹੈ।
ਇਹ ਹਰਬੰਦ ਨਗਰ ਦਾ ਮਾਮਲਾ, ਪ੍ਰਵਾਸੀ ਮਜ਼ਦੂਰ ਸੀ, ਉੱਥੇ ਕਿਰਾਏ ਤੇ ਰਹਿੰਦਾ ਸੀ।
ਜੀ। ਤੇ ਜੀ ਸਰ, ਕੀ ਹਾਲਾਤ ਲੱਗ ਰਹੇ ਬੋਡੀ ਦੇ, ਕਿਵੇਂ ਪਤਾ ਚੱਲਿਆ ਤੁਹਾਨੂੰ?
ਹਾਂਜੀ, ਜਸਵੀਰ ਸਿੰਘ ਦੇ ਵਿਹੜੇ 'ਤੇ। ਉਹ ਆਂਹਦੇ ਨਸ਼ੇ ਸ਼ਰਾਬ ਸ਼ਰੂਬ ਪੀਂਦਾ ਸੀ, ਮੇਰੇ ਖਿਆਲ ਸ਼ਰਾਬ ਪੀਣ ਵੱਧ ਮੌਤ ਹੋਈ ਹੋਈ। ਆਪਦੀ ਸਵੇਰੇ ਪੋਸਟਮਾਰਟਮ ਕਰਾਵਾਂਗੇ। ਉੱਤੇ
ਤੇ ਉਹਦਾ ਵੀ ਕਈ ਉਹ ਦੇਖਿਆ, ਉਹਦੇ ਕਈ ਕਈ ਪਾਸੋਂ ਦਾ ਮਾਸ ਉਤਰਿਆ ਹੋਇਆ ਹੈ ਜਾਂ ਕਈ ਸੱਟਾਂ ਜਿਹੀ ਟਾਈਪ ਦੀ ਲੱਗਦੀ ਹੈ, ਕੀ ਹੈਗਾ?
ਉਹ ਡਾਕਟਰ ਸਾਹਿਬ ਦੱਸਣਗੇ ਜੋ ਵੀ ਆ ਸਵੇਰੇ, ਹਾਂ।
ਅੱਛਾ।
ਸਰ, ਇਹ ਕੰਮ ਕੀ ਕਰਦਾ?
ਡਰਾਈਵਰੀ ਕਰਦਾ ਕਿਤੇ ਪ੍ਰਾਈਵੇਟ ਕੋਈ।
ਤੇ ਉਰੇ ਇਕੱਲਾ ਹੀ ਰਹਿੰਦਾ ਸੀ ਜੀ?
ਹਾਂ, ਇਕੱਲਾ ਇਕੱਲਾ ਹੀ। ਹੂੰ।
ਤੇ ਤੁਹਾਨੂੰ ਕਿੰਨੇ ਕੁ ਵਜੇ ਸੂਚਨਾ ਮਿਲੀ?
ਸਾਨੂੰ ਮਿਲੀ ਨੂੰ 6 ਵਜੇ।
6 ਕੁ ਵਜੇ।
ਹੂੰ।
ਤੇ ਫਿਲਹਾਲ ਪੋਸਟਮਾਰਟਮ ਲਈ ਰਖਾਤਾ ਜੀ?
ਹਾਂ ਹਾਂ, ਰਖਾ।
ਸਰ, ਫੋਰੈਂਸਿਕ ਲੈਬ ਕੀ ਕਹਿੰਦੀ ਹੈ? ਜਿਹੜੀ ਟੀਮ ਆਈ ਹੈ?
ਉਹ ਦੱਸਣਗੇ ਬਾਅਦ 'ਚ ਰਿਪੋਰਟ ਆਏਗੀ ਉਹਨਾਂ ਦੀ ਆ ਜੋ ਵੀ ਆ।
ਫੋਰੈਂਸਿਕ ਵਾਲੀ ਠੀਕ। ਠੀਕ ਸਰ।
ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਦੀ ਰਿਪੋਰਟ। ਧੰਨਵਾਦ।